ਬਹੁਤ ਸਮਾਂ ਪਹਿਲਾਂ ਦੀ ਗੱਲ ਹੈ। ਫਾਰਸ ਦੇ ਰੇਗਿਸਤਾਨ ਵਿੱਚ ਇੱਕ ਸੂਫੀ ਸੰਤ ਰਹਿੰਦੇ ਸਨ, ਜਿਨ੍ਹਾਂ ਦਾ ਨਾਮ ਸੀ ਬਾਬਾ ਤਕੀ। ਉਹ ਇੱਕ ਅਧਿਆਤਮਿਕ ਵਿਅਕਤੀ ਸਨ, ਜਿਨ੍ਹਾਂ ਨੇ ਸੰਸਾਰ ਦੀਆਂ ਗਹਿਰਾਈਆਂ ਨੂੰ ਸਮਝਣ ਲਈ ਗ੍ਰਸਤ ਜੀਵਨ ਤਿਆਗ ਦਿੱਤਾ ਸੀ। ਉਹਨਾਂ ਕੋਲ ਅਸੀਮ ਗਿਆਨ ਸੀ ਅਤੇ ਉਹਨਾਂ ਦੇ ਸ਼ਬਦਾਂ ਵਿੱਚ ਅਜਿਹੀ ਤਾਕਤ ਸੀ ਕਿ ਲੋਕ ਉਹਨਾਂ ਦੀਆਂ ਗੱਲਾਂ ਸੁਣ ਕੇ ਜੀਵਨ ਦਾ ਮਾਰਗਦਰਸ਼ਨ ਲੈ ਲੈਂਦੇ ਸਨ। ਬਾਬਾ ਤਕੀ ਦੀ ਪ੍ਰਸਿੱਧੀ ਦੂਰ ਦੂਰ ਤੱਕ ਫੈਲ ਚੁੱਕੀ ਸੀ। ਉਹ ਕਿਸੇ ਨੂੰ ਵੀ ਧਨ, ਸੁੱਖ ਸੰਪਤੀ ਜਾਂ ਰਾਜ ਸੱਤਾ ਦਾ ਵਰਦਾਨ ਨਹੀਂ ਦਿੰਦੇ ਸਨ, ਬਲਕਿ ਕੇਵਲ ਗਿਆਨ ਅਤੇ ਸੱਚ ਦਾ ਪ੍ਰਕਾਸ਼ ਵਿਖਾਉਂਦੇ ਸਨ। ਉਹਨਾਂ ਦੀਆਂ ਸਿੱਖਿਆਵਾਂ ਸੌਖੀਆਂ ਸਨ, ਪਰ ਉਹਨਾਂ ਵਿੱਚ ਡੂੰਘੀ ਆਤਮਿਕ ਤਾਕਤ ਸੀ। ਇੱਕ ਰਾਤ ਜਦੋਂ ਰੇਤ ਠੰਡੀ ਹੋ ਰਹੀ ਸੀ, ਆਕਾਸ਼ ਤਾਰਿਆਂ ਨਾਲ ਚਮਕ ਰਿਹਾ ਸੀ ਅਤੇ ਹਵਾ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ, ਤਦ ਇੱਕ ਅਮੀਰ ਵਪਾਰੀ ਜਮਾਲੁਦੀਨ ਬਾਬਾ ਤਕੀ ਦੇ ਡੇਰੇ ਤੇ ਆਇਆ। ਵਪਾਰੀ ਦੇ ਚਿਹਰੇ ਤੇ ਚਿੰਤਾ ਝਲਕ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਡਰ ਸੀ ਅਤੇ ਉਸ ਦੇ ਮੱਥੇ ਤੇ ਗਹਿਰੀਆਂ ਲੀਕਾਂ ਪਈਆਂ ਹੋਈਆਂ ਸਨ। ਉਹ ਬਾਬਾ ਤਕੀ ਦੇ ਚਰਨਾਂ 'ਚ ਡਿੱਗ ਪਿਆ ਅਤੇ ਬੋਲਿਆ, ਬਾਬਾ, ਮੈਂ ਬਹੁਤ ਪਰੇਸ਼ਾਨ ਹਾਂ। ਮੇਰੇ ਜੀਵਨ ਵਿੱਚ ਸਭ ਕੁਝ ਹੈ, ਧਨ, ਦੌਲਤ, ਸ਼ੌਹਰਤ, ਪਰਿਵਾਰ, ਨੌਕਰ ਚਾਕਰ, ਪਰ ਫਿਰ ਵੀ ਮੇਰਾ ਮਨ ਅਸ਼ਾਂਤ ਰਹਿੰਦਾ ਹੈ। ਹਰ ਵਾਰ ਜਦੋਂ ਮੈਂ ਕੋਈ ਵਪਾਰ ਕਰਦਾ ਹਾਂ ਤਾਂ ਕੋਈ ਨਾ ਕੋਈ ਰੁਕਾਵਟ ਆ ਜਾਂਦੀ ਹੈ। ਕਦੇ ਮੇਰਾ ਧਨ ਚੋਰੀ ਹੋ ਜਾਂਦਾ ਹੈ, ਕਦੇ ਮੇਰੀ ਫਸਲ ਬਰਬਾਦ ਹੋ ਜਾਂਦੀ ਹੈ, ਕਦੇ ਮੇਰੇ ਆਪਣੇ ਹੀ ਲੋਕ ਮੈਨੂੰ ਧੋਖਾ ਦੇ ਜਾਂਦੇ ਹਨ। ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰੀ ਇਹ ਦਸ਼ਾ ਕਿਉਂ ਹੋ ਰਹੀ ਹੈ। ਬਾਬਾ ਤਕੀ ਨੇ ਉਸ ਦੀਆਂ ਅੱਖਾਂ ਵਿੱਚ ਝਾਤੀ ਮਾਰੀ। ਉਹ ਮੁਸਕਰਾਏ ਅਤੇ ਬੋਲੇ, ਪੁੱਤਰ, ਇਹ ਸਭ ਤੇਰੇ ਪਿਛਲੇ ਜਨਮਾਂ ਦਾ ਕਰਜ਼ਾ ਹੈ ਜੋ ਤੈਨੂੰ ਚੁਕਾਉਣਾ ਹੀ ਪਵੇਗਾ। ਵਪਾਰੀ ਹੱਕਾ ਬੱਕਾ ਰਹਿ ਗਿਆ। ਉਸਨੇ ਹੈਰਾਨੀ ਨਾਲ ਪੁੱਛਿਆ, ਪਿਛਲੇ ਜਨਮ ਦਾ ਕਰਜ਼ਾ? ਪਰ ਬਾਬਾ, ਮੈਨੂੰ ਤਾਂ ਆਪਣੇ ਇਸ ਜਨਮ ਦੀ ਵੀ ਪੂਰੀ ਯਾਦ ਨਹੀਂ, ਫਿਰ ਮੈਂ ਕਿਵੇਂ ਮੰਨ ਲਵਾਂ ਕਿ ਮੇਰੇ ਉੱਤੇ ਕੋਈ ਕਰਜ਼ ਹੈ? ਬਾਬਾ ਤਕੀ ਨੇ ਧੀਰਜ ਨਾਲ ਕਿਹਾ, ਪੁੱਤਰ, ਜੋ ਕਰਮ ਅਸੀਂ ਇਸ ਜੀਵਨ ਵਿੱਚ ਕਰਦੇ ਹਾਂ ਉਹ ਸਿਰਫ ਇਸ ਜੀਵਨ ਵਿੱਚ ਫਲ ਨਹੀਂ ਦਿੰਦੇ। ਕੁਝ ਕਰਮਾਂ ਦਾ ਫਲ ਤੁਰੰਤ ਮਿਲ ਜਾਂਦਾ ਹੈ, ਕੁਝ ਥੋੜਾ ਸਮਾਂ ਬਾਅਦ ਅਤੇ ਕੁਝ ਜਨਮਾਂ ਬਾਅਦ। ਨਿਆਂ ਦਾ ਇਹ ਨਿਯਮ ਅਟਲ ਹੈ। ਜੋ ਕਰਜ਼ ਲਿਆ ਗਿਆ ਹੈ ਉਹ ਚੁਕਾਉਣਾ ਹੀ ਪਵੇਗਾ, ਚਾਹੇ ਉਹ ਧਨ ਦਾ ਹੋਵੇ, ਪ੍ਰੇਮ ਦਾ ਹੋਵੇ ਜਾਂ ਕਿਸੇ ਨਾਲ ਕੀਤੇ ਅਨਿਆਂ ਦਾ ਹੋਵੇ।
ਪਰ ਵਪਾਰੀ ਨੂੰ ਇਹ ਗੱਲ ਸਮਝ ਨਹੀਂ ਆਈ। ਉਹ ਬੋਲਿਆ, ਬਾਬਾ, ਜੇਕਰ ਇਹ ਸੱਚ ਹੈ ਤਾਂ ਕੀ ਮੈਂ ਆਪਣੇ ਪਿਛਲੇ ਜਨਮਾਂ ਦੀਆਂ ਘਟਨਾਵਾਂ ਦੇਖ ਸਕਦਾ ਹਾਂ? ਕੀ ਮੈਂ ਇਹ ਜਾਣ ਸਕਦਾ ਹਾਂ ਕਿ ਮੈਂ ਕਿਹੜਾ ਪਾਪ ਕੀਤਾ ਸੀ ਜਿਸ ਕਰਕੇ ਅੱਜ ਮੈਂ ਇੰਨਾ ਦੁਖੀ ਹਾਂ? ਬਾਬਾ ਤਕੀ ਨੇ ਹੌਲੀ-ਹੌਲੀ ਮੁਸਕਰਾਉਂਦੇ ਹੋਏ ਸਿਰ ਹਿਲਾਇਆ। ਹਾਂ ਪੁੱਤਰ, ਜੇਕਰ ਤੂੰ ਵਾਕਿਆ ਹੀ ਸੱਚ ਨੂੰ ਦੇਖਣਾ ਚਾਹੁੰਦਾ ਹੈ ਤਾਂ ਮੈਂ ਤੇਰੀ ਚੇਤਨਾ ਨੂੰ ਤੇਰੇ ਅਤੀਤ ਵਿੱਚ ਲੈ ਜਾ ਸਕਦਾ ਹਾਂ, ਪਰ ਇਹ ਧਿਆਨ ਰੱਖੀਂ, ਜੋ ਕੁਝ ਵੀ ਤੂੰ ਦੇਖੇਂਗਾ ਉਹ ਤੇਰੇ ਮਨ ਵਿੱਚ ਪੀੜਾ ਵੀ ਲਿਆ ਸਕਦਾ ਹੈ। ਤੇਰੇ ਵਿੱਚ ਸੱਚ ਨੂੰ ਸਹਿਣ ਦੀ ਤਾਕਤ ਹੋਣੀ ਚਾਹੀਦੀ ਹੈ। ਵਪਾਰੀ ਨੇ ਪੱਕਾ ਇਰਾਦਾ ਕੀਤਾ, ਮੈਂ ਸੱਚ ਨੂੰ ਜਾਣਨ ਲਈ ਤਿਆਰ ਹਾਂ ਬਾਬਾ। ਬਾਬਾ ਤਕੀ ਨੇ ਵਪਾਰੀ ਨੂੰ ਆਪਣੀ ਕੁਟੀਆ ਵਿੱਚ ਬੁਲਾਇਆ। ਉੱਥੇ ਇੱਕ ਦੀਵਾ ਜਲ ਰਿਹਾ ਸੀ ਜਿਸ ਦੀ ਹੌਲੀ-ਹੌਲੀ ਰੌਸ਼ਨੀ ਫੈਲ ਰਹੀ ਸੀ। ਕਮਰੇ ਵਿੱਚ ਸੁਗੰਧਤ ਧੂਪ ਜਲ ਰਹੀ ਸੀ। ਬਾਬਾ ਤਕੀ ਨੇ ਇੱਕ ਸ਼ਾਂਤ ਮੰਤਰ ਗੁੰਗੁਨਾਇਆ ਅਤੇ ਵਪਾਰੀ ਨੂੰ ਧਿਆਨ ਦੀ ਅਵਸਥਾ ਵਿੱਚ ਪਹੁੰਚਾਉਣ ਲੱਗੇ। ਹੌਲੀ-ਹੌਲੀ ਵਪਾਰੀ ਦੀਆਂ ਅੱਖਾਂ ਬੰਦ ਹੋ ਗਈਆਂ, ਉਸ ਦਾ ਸਰੀਰ ਸ਼ਾਂਤ ਹੋ ਗਿਆ ਅਤੇ ਉਸ ਦੀ ਚੇਤਨਾ ਇੱਕ ਡੂੰਘੀ ਅਤੀਤ ਦੀ ਯਾਤਰਾ ਤੇ ਨਿਕਲ ਪਈ। ਜਮਾਲੁੱਦੀਨ ਨੇ ਵੇਖਿਆ ਕਿ ਉਹ ਪਿਛਲੇ ਜਨਮ ਵਿੱਚ ਅਬਦੁਲ ਨਾਂ ਦਾ ਇੱਕ ਅਮੀਰ ਸ਼ਾਹੂਕਾਰ ਸੀ। ਉਹ ਇੱਕ ਲੋਭੀ ਅਤੇ ਨਿਰਦਈ ਵਿਅਕਤੀ ਸੀ। ਉਸ ਦੀ ਦੁਕਾਨ ਤੇ ਪਿੰਡ ਦੇ ਗਰੀਬ ਕਿਸਾਨ ਅਤੇ ਮਜ਼ਦੂਰ ਕਰਜ਼ਾ ਲੈਣ ਆਉਂਦੇ, ਪਰ ਉਹ ਉਹਨਾਂ ਤੋਂ ਬਹੁਤ ਹੀ ਜ਼ਿਆਦਾ ਵਿਆਜ ਲੈਂਦਾ। ਜੇਕਰ ਕੋਈ ਸਮੇਂ ਤੇ ਕਰਜ਼ਾ ਨਹੀਂ ਚੁਕਾ ਸਕਦਾ ਤਾਂ ਉਹ ਉਸ ਦੀ ਜ਼ਮੀਨ, ਘਰ, ਇੱਥੋਂ ਤੱਕ ਕਿ ਉਸ ਦੇ ਪਸ਼ੂ ਵੀ ਖੋਹ ਲੈਂਦਾ। ਇੱਕ ਦਿਨ ਇੱਕ ਗਰੀਬ ਕਿਸਾਨ ਯੂਸਫ ਉਸ ਦੀ ਦੁਕਾਨ ਤੇ ਆਇਆ। ਉਹ ਬਹੁਤ ਪਰੇਸ਼ਾਨ ਸੀ। ਉਸ ਦੀ ਬੇਟੀ ਦਾ ਵਿਆਹ ਸੀ, ਪਰ ਉਸ ਕੋਲ ਧਨ ਨਹੀਂ ਸੀ। ਯੂਸਫ ਨੇ ਸ਼ਾਹੂਕਾਰ ਅੱਗੇ ਫਰਿਆਦ ਕੀਤੀ, ਪਰ ਅਬਦੁਲ ਨੇ ਉਸ ਤੇ ਧਿਆਨ ਨਹੀਂ ਦਿੱਤਾ। ਉਸ ਨੇ ਕਿਸਾਨ ਨੂੰ ਬਹੁਤ ਉੱਚੇ ਵਿਆਜ ਤੇ ਕਰਜ਼ਾ ਦਿੱਤਾ ਅਤੇ ਸ਼ਰਤ ਰੱਖੀ ਕਿ ਜੇਕਰ ਸਮੇਂ ਤੇ ਪੈਸੇ ਨਾ ਲੁਟਾਏ ਗਏ ਤਾਂ ਉਸ ਦੀ ਜ਼ਮੀਨ ਸ਼ਾਹੂਕਾਰ ਦੀ ਹੋ ਜਾਵੇਗੀ। ਯੂਸਫ ਨੇ ਪੂਰੀ ਮਿਹਨਤ ਕੀਤੀ, ਪਰ ਜਦੋਂ ਪੈਸੇ ਨਹੀਂ ਲੁਟਾ ਸਕਿਆ ਤਾਂ ਸ਼ਾਹੂਕਾਰ ਨੇ ਬੇਰਹਿਮੀ ਨਾਲ ਉਸ ਦੀ ਜ਼ਮੀਨ ਖੋਹ ਲਈ। ਯੂਸਫ ਅਤੇ ਉਸ ਦੀ ਬੇਟੀ ਦਰ-ਦਰ ਦੀਆਂ ਠੋਕਰਾਂ ਖਾਣ ਲੱਗੇ ਅਤੇ ਆਖਰਕਾਰ ਭੁੱਖ ਅਤੇ ਦੁੱਖ ਨਾਲ ਉਹਨਾਂ ਦੀ ਮੌਤ ਹੋ ਗਈ। ਮਰਦੇ ਸਮੇਂ ਕਿਸਾਨ ਨੇ ਅਸਮਾਨ ਵੱਲ ਵੇਖਦੇ ਹੋਏ ਕਿਹਾ, ਹੇ ਪਰਮਾਤਮਾ, ਜੇਕਰ ਇਸ ਸੰਸਾਰ ਵਿੱਚ ਨਿਆਂ ਹੈ ਤਾਂ ਇਸ ਨੂੰ ਇਸ ਦਾ ਫਲ ਜ਼ਰੂਰ ਮਿਲੇ।
ਜਦੋਂ ਵਪਾਰੀ ਨੇ ਇਹ ਸਭ ਦੇਖਿਆ ਤਾਂ ਉਸ ਦੀ ਰੂਹ ਕੰਬ ਉੱਠੀ। ਹੁਣ ਉਸ ਨੂੰ ਸਮਝ ਆਇਆ ਕਿ ਕਿਉਂ ਇਸ ਜਨਮ ਵਿੱਚ ਉਹਨਾਂ ਨੂੰ ਇੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੋ ਜ਼ਮੀਨ ਉਸ ਨੇ ਪਿਛਲੇ ਜਨਮ ਵਿੱਚ ਅਨਿਆਂ ਨਾਲ ਹਾਸਲ ਕੀਤੀ ਸੀ, ਹੁਣ ਉਹ ਇਸ ਜਨਮ ਵਿੱਚ ਕਿਸੇ ਨਾ ਕਿਸੇ ਕਾਰਨ ਨੁਕਸਾਨ ਹੋ ਰਹੀ ਸੀ। ਜਿਸ ਤਰੀਕੇ ਨਾਲ ਉਸ ਨੇ ਗਰੀਬਾਂ ਨੂੰ ਤੜਪਾਇਆ ਸੀ, ਉਸੇ ਤਰ੍ਹਾਂ ਹੁਣ ਉਹ ਖੁਦ ਦਰਦ ਸਹਿ ਰਿਹਾ ਸੀ। ਵਪਾਰੀ ਦੀਆਂ ਅੱਖਾਂ ਖੁੱਲੀਆਂ, ਉਹ ਕੰਬ ਰਿਹਾ ਸੀ। ਉਸ ਨੇ ਬਾਬਾ ਤੱਕੀ ਦੇ ਚਰਨ ਫੜ ਲਏ ਅਤੇ ਰੋਂਦੇ ਹੋਏ ਬੋਲਿਆ, ਬਾਬਾ, ਕੀ ਮੈਂ ਇਸ ਕਰਮ ਤੋਂ ਮੁਕਤ ਨਹੀਂ ਹੋ ਸਕਦਾ? ਕੀ ਇਸ ਕਰਜ਼ ਨੂੰ ਚੁਕਾਉਣ ਦਾ ਕੋਈ ਹੋਰ ਉਪਾਅ ਨਹੀਂ? ਬਾਬਾ ਤੱਕੀ ਨੇ ਪ੍ਰੇਮ ਨਾਲ ਉਸ ਦਾ ਸਿਰ ਸਹਿਲਾਇਆ ਅਤੇ ਬੋਲੇ, ਪੁੱਤਰ, ਹਰ ਆਤਮਾ ਨੂੰ ਆਪਣੇ ਕੀਤੇ ਹੋਏ ਕਰਮਾਂ ਦਾ ਫਲ ਭੁਗਤਣਾ ਪੈਂਦਾ ਹੈ, ਪਰ ਜੇਕਰ ਤੂੰ ਇਸ ਜੀਵਨ ਵਿੱਚ ਆਪਣੇ ਪਾਪਾਂ ਦਾ ਨਿਵਾਰਨ ਕਰ ਲਵੇਂ ਤਾਂ ਤੈਨੂੰ ਨਵੇਂ ਜਨਮ ਵਿੱਚ ਇਹ ਕਰਜ਼ਾ ਨਹੀਂ ਚੁਕਾਉਣਾ ਪਵੇਗਾ। ਇਸ ਜਨਮ ਵਿੱਚ ਤੈਨੂੰ ਆਪਣੀ ਸੰਪਤੀ ਦਾ ਵੱਡਾ ਹਿੱਸਾ ਦਾਨ ਕਰਨਾ ਪਵੇਗਾ, ਭੁੱਖਿਆਂ ਨੂੰ ਭੋਜਨ ਖਵਾਉਣਾ ਪਵੇਗਾ ਅਤੇ ਜਿਨ੍ਹਾਂ ਨਾਲ ਤੂੰ ਅਨਿਆਂ ਕੀਤਾ ਹੈ ਉਹਨਾਂ ਦੇ ਵੰਸ਼ਜਾਂ ਕੋਲੋਂ ਮਾਫੀ ਮੰਗਣੀ ਪਵੇਗੀ। ਸਿਰਫ ਪ੍ਰੇਮ, ਦਇਆ ਅਤੇ ਸੇਵਾ ਰਾਹੀਂ ਹੀ ਤੂੰ ਇਸ ਕਰਜ਼ ਨੂੰ ਚੁਕਾ ਸਕਦਾ ਹੈ। ਉਸ ਦਿਨ ਤੋਂ ਬਾਅਦ ਵਪਾਰੀ ਨੇ ਆਪਣੀ ਪੂਰੀ ਸੰਪਤੀ ਦਾਨ ਕਰ ਦਿੱਤੀ। ਉਹ ਗਰੀਬਾਂ ਦੀ ਸੇਵਾ ਕਰਨ ਲੱਗ ਪਿਆ। ਉਸਨੇ ਕਈ ਆਸ਼ਰਮ ਬਣਾਏ ਜਿੱਥੇ ਭੁੱਖਿਆਂ ਨੂੰ ਭੋਜਨ ਮਿਲਦਾ ਸੀ। ਉਸਨੇ ਉਹਨਾਂ ਪਰਿਵਾਰਾਂ ਦੀ ਮਦਦ ਕੀਤੀ ਜਿਨ੍ਹਾਂ ਦੇ ਪੂਰਵਜਾਂ ਨਾਲ ਉਸਨੇ ਅਨਿਆਂ ਕੀਤਾ ਸੀ। ਹੌਲੀ-ਹੌਲੀ ਉਸ ਦੀ ਸਮੱਸਿਆਵਾਂ ਖਤਮ ਹੋਣ ਲੱਗੀਆਂ ਅਤੇ ਉਸ ਦੇ ਹਿਰਦੇ ਵਿੱਚ ਬੇਅੰਤ ਸ਼ਾਂਤੀ ਦਾ ਅਨੁਭਵ ਹੋਣ ਲੱਗਾ। ਬਾਬਾ ਤੱਕੀ ਨੇ ਰੂਹਾਨੀ ਗਿਆਨ ਦਿੰਦੇ ਹੋਏ ਕਿਹਾ, ਕਰਮਾਂ ਦਾ ਹਿਸਾਬ ਜ਼ਰੂਰ ਚੁਕਾਉਣਾ ਪੈਂਦਾ ਹੈ, ਪਰ ਜੇਕਰ ਜੀਵਨ ਨੂੰ ਪ੍ਰੇਮ, ਸੇਵਾ ਅਤੇ ਦਇਆ ਵਿੱਚ ਸਮਰਪਿਤ ਕੀਤਾ ਜਾਵੇ ਤਾਂ ਸਾਰੇ ਕਰਜ਼ ਪ੍ਰੇਮ ਨਾਲ ਚੁਕਾਏ ਜਾ ਸਕਦੇ ਹਨ। ਰੇਗਿਸਤਾਨ ਵਿੱਚ ਰਾਤ ਡੂੰਘੀ ਹੋ ਚੁੱਕੀ ਸੀ, ਪਰ ਉਸ ਵਪਾਰੀ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਸਵੇਰਾ ਹੋ ਗਿਆ ਸੀ। ਦੋਸਤੋ, ਇਹ ਕਹਾਣੀ ਸਾਨੂੰ ਇਹ ਅਹਿਸਾਸ ਕਰਾਉਂਦੀ ਹੈ ਕਿ ਜੀਵਨ ਕੇਵਲ ਭੋਗ ਲਈ ਨਹੀਂ, ਬਲਕਿ ਸੇਵਾ ਅਤੇ ਪ੍ਰੇਮ ਲਈ ਹੈ। ਜੇਕਰ ਅਸੀਂ ਆਪਣੇ ਹਰ ਕਰਮ ਨੂੰ ਇਮਾਨਦਾਰੀ, ਦਇਆ ਅਤੇ ਨਿਆਂ ਦੇ ਨਾਲ ਕਰੀਏ ਤਾਂ ਜੀਵਨ ਵਿੱਚ ਕਦੇ ਵੀ ਕੋਈ ਡਰ ਜਾਂ ਦੁੱਖ ਨਹੀਂ ਰਹੇਗਾ। ਬੁਰੇ ਕਰਮਾਂ ਨੂੰ ਸਿਰਫ ਪ੍ਰੇਮ ਅਤੇ ਸੇਵਾ ਰਾਹੀਂ ਹੀ ਬਦਲਿਆ ਜਾ ਸਕਦਾ ਹੈ। ਕਰਮਾਂ ਦਾ ਹਿਸਾਬ ਚੁਕਾਉਣਾ ਹੀ ਪੈਂਦਾ ਹੈ, ਪਰ ਜੇਕਰ ਉਹ ਪ੍ਰੇਮ ਨਾਲ ਚੁਕਾਇਆ ਜਾਵੇ ਤਾਂ ਉਹ ਕਰਜ਼ ਨਹੀਂ ਬਲਕਿ ਆਸ਼ੀਰਵਾਦ ਬਣ ਜਾਂਦਾ ਹੈ। ਸੋ ਦੋਸਤੋ, ਉਮੀਦ ਕਰਦਾ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀਆਂ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨਾਲ ਜੁੜੇ ਰਹੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।